ਠੀਕ ਹੈ। ਸਤਿ ਸ਼੍ਰੀ ਅਕਾਲ ਜੀ ਸਾਰਿਆਂ ਭਰਾਵਾਂ ਨੂੰ, ਕੀ ਹਾਲ ਚਾਲ ਨੇ? ਸਵਾਗਤ ਹੈ ਕਿਸਾਨ ਵੀਰੋ ਤੁਹਾਡਾ ਇੱਕ ਹੋਰ ਨਵੀਂ ਵੀਡੀਓ ਦੇ ਵਿੱਚ। ਅੱਜ ਦੀ ਵੀਡੀਓ ਫਿਲਮਾਉਣ ਦੇ ਲਈ ਮੈਂ ਇਸ ਟਾਈਮ ਮੌਜੂਦ ਹਾਂ ਮਿੱਤਰੋ ਪਿੰਡ ਬੱਧਨੀ ਕਲਾਂ, ਜ਼ਿਲ੍ਹੇ ਮੋਗੇ ਦਾ ਮਾਣਮੱਤਾ ਨਗਰ ਆ ਮਿੱਤਰੋ। ਮੋਗੇ ਤੋਂ ਬਰਨਾਲਾ ਰੋਡ ਦੇ ਉੱਤੇ ਸਥਿਤ ਆ ਤੇ ਸੁਖਵੀਰ ਬਾਈ ਦੇ ਘਰੇ ਇਸ ਟਾਈਮ ਮੌਜੂਦ ਆ ਮਿੱਤਰੋ। ਜਿਸ ਭਰਾ ਦੇ ਕੋਲੇ ਕੱਟੀਆਂ, ਝੋਟੀਆਂ, ਤੋਕੜਾਂ, ਗੱਬਣਾਂ, ਮੱਝਾਂ, ਗਾਵਾਂ, ਸਾਰਾ ਮਤਲਬ ਕਹਿਣ ਤੋਂ ਭਾਵ ਆ ਵੀ ਆਫ ਸਥਿਤੀ ਵਾਲੀਆਂ ਪਸ਼ੂ ਹੁੰਦੇ ਬਾਈ ਦੇ ਕੋਲੇ। ਮੰਨ ਲਾ ਕਹਿਣ ਜਿਹਨੇ ਘੱਟ ਜੇ ਪੈਸੇ ਲਾਉਣੇ, ਬੱਧਨੀ ਦਾ ਸੁਖਵੀਰ ਦੇ ਸੁਪਨਾ ਲੈਂਦਾ ਵੀ ਉਹਦੇ ਕੋਲੇ ਚੱਲ ਗਏ, ਹਨਾ ਬਾਈ?
ਹਾਂਜੀ ਵੀਰੇ, ਸਤਿ ਸ਼੍ਰੀ ਅਕਾਲ ਵੀਰੇ।
ਸੁਖਵੀਰ ਵੀਰੇ, ਸਤਿ ਸ਼੍ਰੀ ਅਕਾਲ ਬਾਈ, ਕੀ ਹਾਲ ਆ ਆਪਣੇ ਬਾਈ?
ਬਹੁਤ ਵਧੀਆ ਵੀਰੇ।
ਸਿਹਤਾਂ ਦੇ ਪਰਿਵਾਰ ਬਾਈ?
ਹਾਂਜੀ ਵਧੀਆ ਵੀਰੇ।
ਅੱਜ ਜਾਨਵਰ ਕਿੰਨੇ ਬਾਈ?
ਤਿੰਨ ਹੀ ਆ ਵੀਰੇ ਯਾਰ।
ਤਿੰਨ ਕੱਟੀਆਂ ਹੀ ਆ ਹੈ।
ਹਾਂਜੀ ਵੀਰੇ।
ਕੀ ਡਿਟੇਲ ਹੈ ਇਹਨਾਂ ਤਿੰਨਾਂ ਦੀ ਬਾਈ?
ਇਹ ਵੀਰੇ ਹੋਣੀ ਆ ਕੋਈ ਆਹ ਹੋਊਗੀ ਛੇ ਸੱਤਾਂ ਮਹੀਨਿਆਂ ਦੀ, ਆਹ ਅੱਠਾਂ ਨੌਂ ਮਹੀਨਿਆਂ ਦੀ ਹੋਊਗੀ, ਆਹ ਜਾਣੀ ਕਿ ਸਾਲ ਤੋਂ ਬਾਹਰ ਆ, ਤੇਰਾਂ ਚੌਦਾਂ ਮਹੀਨਿਆਂ ਦੀ ਕੱਟੀ ਆ।
ਹੂੰ ਹੂੰ ਠੀਕ ਹੈ। ਥਣ ਤੁਹਾਨੂੰ ਬਹੁਤ ਚੰਗਾ ਲੱਗਿਆ ਨੂੰ ਬਾਈ, ਹਨਾ?
ਥਣ ਬਹੁਤ ਚੰਗਾ, ਝੋਲੀਆਂ ਸਾਰੀਆਂ ਦੀਆਂ ਹੀ ਚੰਗੀਆਂ,
ਹੂੰ ਨਹੀਂ ਵਾਕਈ ਬਾਈ, ਇਹਦੀ ਵੀ ਵਿਖਾ ਦੇ ਬਾਈ। ਹੂੰ ਨਹੀਂ ਠੀਕ ਆ ਬਾਈ।
ਬਹੁਤ ਚੰਗੀਆਂ ਕੱਟੀਆਂ, ਪਿੱਠ ਪੁੜਿਆਂ ਦੀਆਂ ਸਾਰੇ ਪਾਸੋਂ
ਆਹ ਕੱਟੀ ਤੋਰ ਦੇ ਵੱਡੀ ਮਾੜੀ ਜੀ। ਹੂੰ ਸਿੰਗ ਸੁੰਗ ਵੀ ਚੰਗਾ ਵੱਡੀ ਕੱਟੀ ਦਾ ਨਾ ਬਾਈ।
ਬਹੁਤ ਚੰਗੀ ਕੱਟੀ ਆ ਵੀਰੇ।
ਹੂੰ ਨਹੀਂ ਠੀਕ ਆ ਬਾਈ ਯਾਰ। ਲੈ ਆਹ ਵੇਖ ਲਓ ਬਾਈ, ਮੈਂ ਸਾਂਭਣ ਵਾਲੀਆਂ ਹਨਾ ਬਾਈ ਥੋੜ੍ਹੀ ਜਿਹੀ।
ਹਾਂਜੀ
ਹੂੰ ਲੈ ਮੂੰਹ ਕੀ ਬਾ ਦੋ ਚਾਰ ਬੋਰੀਆਂ ਫੀਡ ਦੀਆਂ ਖਾ ਕੇ ਬਣ ਜਾਂ ਸਿੰਗੀ ਮੂੰਹ ਮਾ ਚੰਗਾ ਕੱਟੀ ਦਾ ਯਾਰ, ਹਨਾ? ਹੂੰ ਆ ਲਓ ਮਿੱਤਰੋ, ਪੂੜਾ ਪਾੜਾ ਵੀ ਠੀਕ ਆ ਬਾਈ। ਹੂੰ ਝੋਲੀ ਝਾਲੀ ਬੜੀ ਖੁੱਲੀ ਆ ਨਾ, ਥਣ ਬਹੁਤ ਚੰਗੇ ਲੱਗੇ ਆ।
ਹਾਂ, ਸਾਰੀਆਂ ਹੀ ਚੰਗੀਆਂ ਬਾਈ।
ਇਹਨੇ ਵੀ ਵਿਖਾਈ, ਆ ਵੇਖ ਕਿੱਡਾ ਚੰਗਾ ਥਣ। ਹੂੰ
ਇਹਨੂੰ ਵੀ ਬਹੁਤ ਚੰਗਾ ਥਣ।
ਹੂੰ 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 ਕਿੰਨੇ ਦਾ ਦੇ ਦਈਏ? ਤਿੰਨੇ ਹੀ ਦੇ ਦਈਏ ਇੱਕ ਇੱਕ
ਤਿੰਨੇ ਹੀ ਆਪਾਂ ਤਰਤਾਲੀ ਹਜ਼ਾਰ ਚ ਪਹੁੰਚ ਕਰ ਦਿਆਂਗੇ ਸੌ ਕਿਲੋਮੀਟਰ।
ਸੌ ਕਿਲੋਮੀਟਰ ਦੀ।
ਹਾਂ ਵੀਰੇ।
ਲੈ ਬਾਈ ਆਹ ਤਾਂ ਫਿਰ ਨਜ਼ਾਰਾ ਹੀ ਬਾਈ। ਤਾਂ ਤਿੰਨ ਕੱਟੀਆਂ ਤਰਤਾਲੀ ਹਜ਼ਾਰ ਰੁਪਈਆ, ਘਰੇ ਡਾਲੇ ਤੋਂ ਪਹੁੰਚ ਗਾ, ਤੇਲ ਤੂਲ ਦੀ ਸੀਸੀ ਭਰ ਕੇ ਰੱਖ ਲਓ। ਹੁਣ ਵਾਹਵਾ ਡੋਲਿਆ ਜੇ ਕੌਲਿਆਂ ਦੇ ਨਾਲ ਫਿਰ ਨਜ਼ਰ ਨਹੀਂ ਲੱਗਦੀ ਇਹਨੇ, ਹਨਾ ਬਾਈ?
ਹਾਂਜੀ,
ਤੇ ਇਹ ਤਿੰਨੇ ਕੱਟੀਆਂ ਮਿਲਣਗੀਆਂ ਕਹਿੰਦੇ ਕੋਲੋਂ ਬਾਈ ਸੁਖਵੀਰ ਤੋਂ ਬੱਧਨੀ ਕਲਾਂ ਵਾਲੇ ਬਾਈ ਦੇ ਕੋਲ, ਜਿੰਦਾ ਨੰਬਰ ਆ ਚੁਰਾਨਵੇਂ ਛੇ ਤੇਤੀ ਉੱਨੀ ਨੌ ਸੌ ਸੱਤਰ, ਚੁਰਾਨਵੇਂ ਛੇ ਸੌ ਤੇਤੀ ਉੱਨੀ ਨੌ ਸੌ ਸੱਤਰ। ਆ ਪਹਿਲੇ ਨੰਬਰ ਤੇ ਕੱਟੀ ਛੇ ਸੱਤ ਮਹੀਨਿਆਂ ਦੀ, ਦੂਜੀ ਸੱਤ ਅੱਠ ਮਹੀਨਿਆਂ ਦੀ ਤੇ ਤੀਜੀ ਹੈਗੀ ਆ ਸਾਲੋਂ ਪਾਰ। ਹੁਣ ਤੁਸੀਂ ਕਰਨਾ ਵਾ ਬਾਈ ਇਹਦੇ ਨਾਲ ਪਿਆਰ। ਬਾਈ ਦਾ ਨੰਬਰ ਸਕਰੀਨ ਤੇ ਚੱਲੀ ਜਾਂਦਾ, ਜਿਹੜੀ ਝੋਟੀ ਤੁਹਾਨੂੰ ਪਸੰਦ ਆ। ਮਿਲਣਗੀਆਂ ਤਿੰਨੇ ਇਕੱਠੀਆਂ ਕਿ ਕੱਲੀ ਕੱਲੀ ਵੀ?
ਕੱਲੀ ਕੱਲੀ ਵੀ ਦੇ ਦਿਆਂਗੇ ਵੀਰੇ।
ਕੱਲੀ ਕੱਲੀ ਵੀ ਦੇ ਦਿਆਂਗੇ, ਕੱਲੀ ਕੱਲੀ ਵੀ ਮਿਲ ਜੂਗੀ।
ਹਾਂਜੀ,
ਜੇ ਤਿੰਨੇ ਇਕੱਠੀਆਂ ਲੈਣੀਆਂ ਇਕੱਠੀਆਂ ਮਿਲ ਜਾਣਗੀਆਂ, ਤੇ ਜੋੜਾ ਹੀ ਲੈਣਾ ਪਰਲਾ ਨੇਕੀਆਂ ਦਾ ਫਿਰ ਉਹ ਜੋੜਾ ਵੀ ਦੇ ਦਿਆਂਗੇ।
ਜੋੜਾ ਵੀ ਦੇ ਦਿਆਂਗੇ ਵੀਰੇ। ਹਾਂਜੀ ਦੇ ਦਿਆਂਗੇ ਵੀਰੇ।
ਲੈ ਬਾਈ ਜੋੜੇ 'ਤੇ ਵੀ ਬਣ ਜੂ ਗੱਲ। ਤੇ ਆ ਜਾਓ ਬਾਈ ਪਿੰਡ ਬੱਧਨੀ ਕਲਾਂ।